ਸ਼ਹੀਦਾਂ ਦੇ ਸਰਤਾਜ, ਪੰਚਮ ਪਾਤਸ਼ਾਹ, ਬਾਣੀ ਦੇ ਸੰਪਾਦਕ ਧੰਨ ਧੰਨ ਸ੍ਰੀ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪ ਸਰਬੱਤ ਸੰਗਤ ਕਈ ਦਿਨਾਂ ਤੋਂ ਲੈ ਕੇ ਇਸ ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੂਹ ਅਸਥਾਨ ਤੇ ਵਿਚਾਰਾਂ ਸਾਂਝੀਆਂ ਆਪ ਜੀ ਨੇ ਸਰਵਣ ਕੀਤਾ, ਇਤਿਹਾਸ ਪੂਰਾ ਸਰਵਣ ਕਰ ਚੁੱਕੇ ਹੋ। ਸੋ ਕਾਰਨ ਬਹੁਤ ਨੇ, ਇੱਕ ਅੱਧਾ ਕਾਰਨ ਨਹੀਂ, ਕਾਰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਹੀ ਵਰਨੇ ਸ਼ੁਰੂ ਹੋ ਗਏ ਸੀ। ਇਹ ਸੰਪੂਰਨ ਕ੍ਰਾਂਤੀ ਦੀ ਜਿਹੜੀ ਨੀਂਹ ਸੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਰੱਖੀ ਸੀ, ਜਿਸ ਨੂੰ ਪੰਚਮ ਪਾਤਸ਼ਾਹ ਦੀ ਵੇਲੇ ਸਿਖਰ ਤੇ ਇਹ ਸੰਪੂਰਨ ਕ੍ਰਾਂਤੀ ਪਹੁੰਚ ਚੁੱਕੀ ਸੀ। ਤੇ ਉਸ ਟਾਈਮ ਦੇ ਵਿਰੋਧੀਆਂ ਦੇ ਵੱਲੋਂ ਨਾ ਕੁਝ ਸਵਾਰਦੇ ਹੋਏ ਤੇ ਆਪਣੀ ਪਖੰਡੀ ਹੋਂਦ ਨੂੰ ਬਚਾਉਣ ਵਾਸਤੇ ਜਹਾਂਗੀਰ ਦੇ ਨਾਲ ਰਲ ਕੇ ਉਸ ਨੂੰ ਤਖਤ ਤੇ ਬਿਠਾਇਆ। ਉਸ ਤੋਂ ਹੀ ਇਹ ਕੰਮ ਹੈ ਜਿਹੜਾ ਸ਼ਹੀਦੀ ਦਾ ਕਰਵਾਇਆ ਹੈ। ਸੋ ਆਪਣੇ ਕੋਲ ਸਮਾਂ ਨਹੀਂ, ਆਓ ਇੱਕ ਸ਼ਬਦ ਦੀ ਹਾਜ਼ਰੀ ਲਵਾਉਣੇ ਆ। ਉਸ ਤੋਂ ਬਾਅਦ ਸੋ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸੋ ਸਤਿਗੁਰਾਂ ਦੇ ਦੱਸੇ ਹੋਏ ਮਾਰਗ ਤੇ ਅਸੀਂ ਜ਼ਰੂਰ ਚੱਲੀਏ। ਸਤਿਗੁਰਾਂ ਦਾ ਮਾਰਗ ਇਹੀ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਸ ਇਹ ਸ਼ੁਰੂ ਤੋਂ ਹੀ ਸਾਡਾ ਜਿਹੜਾ ਨਿਸ਼ਾਨਾ ਹੈ ਵੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਹੈ ਤੇ ਆਪਣਾ ਵਧੀਆ ਜੀਵਨ ਜਿਉਣਾ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਬਾਣੀ ਦੇ ਨਾਲ ਤੇ ਗੁਰੂ ਘਰਾਂ ਦੇ ਨਾਲ ਜੋੜ ਕੇ ਰੱਖਣਾ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਕਿੰਨਾ ਮਰਜ਼ੀ ਭਿਆਨਕ ਹੋਵੇ, ਜਿਹੜਾ ਵੀ ਗੁਰੂ ਦੇ ਲੜ ਲੱਗ ਕੇ ਰਹੇਗਾ, ਉਹ ਸਮਾਂ ਗੁਰੂ ਦੇ ਲੜ ਲੱਗਿਆਂ ਤੇ ਕਦੇ ਵੀ ਆਪਣਾ ਬੈਡ ਇਫੈਕਟ ਨਹੀਂ ਪਾਵੇਗਾ, ਬੁਰਾ ਪ੍ਰਭਾਵ ਨਹੀਂ ਪਾਵੇਗਾ। ਧਿਆਨ ਰੱਖਿਓ। ਆਓ ਆਪਾਂ ਸਤਿਗੁਰਾਂ ਦੇ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪ ਸੰਗਤਾਂ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਹੈ। ਸੋ ਆਓ ਸਤਿਗੁਰਾਂ ਦੇ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸ਼ਬਦ ਦੀ ਹਾਜ਼ਰੀ ਲਵਾਈਏ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੂਰਜ ਕਿਰਣਿ ਮਿਲੇ, ਥੋੜਾ ਜਿਹਾ 1 ਮਿੰਟ ਦੀ ਵਿਚਾਰ। ਪਾਤਸ਼ਾਹ ਜੀ ਕਹਿੰਦੇ ਜਿਸ ਤਰ੍ਹਾਂ ਸੂਰਜ ਦੀ ਕਿਰਨ ਇੱਕ ਬਰਫ਼ ਦੇ ਟੁਕੜੇ ਤੇ ਪੈਂਦੀ ਹੈ ਤੇ ਉਹਨੂੰ ਪਿਘਲਾ ਕੇ ਪਾਣੀ ਬਣਾ ਦਿੰਦੀ ਹੈ, ਕਿਉਂਕਿ ਪਾਣੀ ਤੋਂ ਹੀ ਬਰਫ਼ ਬਣੀ ਸੀ। ਧਿਆਨ ਰੱਖਿਓ, ਉਹਦੇ ਵਿੱਚ ਕਠੋਰਤਾ ਆਉਣ ਕਰਕੇ ਬਰਫ਼ ਬਣ ਗਈ, ਬਰਫ਼ ਦੇ ਵਿੱਚ ਕਠੋਰਤਾ ਸੀ। ਸਤਿਗੁਰ ਕਹਿੰਦੇ ਭਾਈ ਜਿਸ ਤਰ੍ਹਾਂ ਸੂਰਜ ਦੀ ਕਿਰਨ ਬਰਫ਼ ਦੇ ਡਲੇ ਤੇ ਕਹਿ ਲਓ, ਬਰਫ਼ ਤੇ ਪਈ ਤੇ ਜਲ ਬਣ ਗਿਆ, ਇਸੇ ਤਰ੍ਹਾਂ ਜਿਨ੍ਹਾਂ ਦੇ ਉੱਪਰ ਗੁਰੂ ਦੀ ਬਾਣੀ ਦਾ ਅਸਰ ਹੋ ਜਾਂਦਾ ਨਾ, ਕਿੰਨੇ ਹੀ ਮਰਜ਼ੀ ਕਠੋਰ ਚਿੱਤ ਹੋਣ ਤੇ ਉਹ ਪਿਘਲ ਕੇ ਕੀ ਬਣ ਜਾਂਦੇ ਆ, ਗੁਰੂ ਦੇ ਸੇਵਕ ਬਣ ਜਾਂਦੇ ਆ। ਇਹੋ ਜਿਹੀ ਗੱਲ ਨਹੀਂ ਹੈ। ਸਤਿਗੁਰ ਕਹਿੰਦੇ ਜਿਸ ਤਰ੍ਹਾਂ ਜਲ ਤੋਂ ਹੀ ਬਣਿਆ ਸੀ, ਧਿਆਨ ਰੱਖਿਓ, ਕਠੋਰਤਾ ਆਉਣ ਕਾਰਨ ਗੁਰੂ ਤੋਂ ਵੱਖਰਾ ਹੋ ਗਿਆ ਤੇ ਜਦੋਂ ਗੁਰੂ ਦੀ ਰਹਿਮਤ ਹੋਈ ਉਹੀ ਬਰਫ਼ ਦਾ ਟੁਕੜਾ ਪਾਣੀ ਬਣ ਗਿਆ, ਆਪਣਾ ਉਹੀ ਰੂਪ ਧਾਰਨ ਕਰ ਲਿਆ ਤੇ ਜੋਤੀ ਭਾਵ ਉਹਦੇ ਵਿੱਚ ਪਰਮਾਤਮਾ ਦਾ ਰੂਪ ਸੀ, ਪਰਮਾਤਮਾ ਦੇ ਰੂਪ ਵਿੱਚ ਹੀ ਜਾ ਕੇ ਮਿਲ ਗਿਆ। ਬਸ ਫਰਕ ਇੰਨਾ ਹੀ ਹੈ ਵੀ ਕਠੋਰਪਣਾ ਉਦੋਂ ਜਾਂਦਾ ਸਾਡੇ ਤੋਂ ਜਦੋਂ ਗੁਰੂ ਦੀ ਬਾਣੀ ਦਾ ਇੱਕ ਸਾਡੇ ਉੱਤੇ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ ਤੇ ਬੰਦਾ ਇਸੇ ਤਰ੍ਹਾਂ ਪਿਘਲ ਕੇ ਫਿਰ ਭਾਈ ਗੁਰੂ ਦਾ ਸੇਵਕ ਬਣ ਜਾਂਦਾ ਹੈ। ਤਕਰੀਬਨ ਆਓ ਇਸੇ ਤਰ੍ਹਾਂ ਸਤਿਗੁਰਾਂ ਦੇ ਸ਼ਬਦ ਨੂੰ ਆਪਾਂ ਸਰਵਣ ਕਰੀਏ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਪੂਰਨ ਥੀ ਰਾਮ। ਜੋਤੀ ਜੋਤ ਰਲੀ ਪੂਰਨ ਥੀਆ ਰਾਮ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ। ਸੂਰਜ ਕਿਰਣਿ ਮਿਲੇ ਜਲ ਕਾ ਜਲ ਹੁਆ ਰਾਮ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਨੀਐ। ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆਰਾ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆਰਾ। ਜੋਤੀ ਜੋਤ ਰਲੀ ਪੂਰਨ ਥੀਆ ਰਾਮ। ਜੋਤੀ ਜੋਤ ਰਲੀ ਪੂਰਨ ਥੀਆ ਰਾਮ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆਰਾ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆਰਾ। ਆਤਮ ਪਸਾਰਾ ਕਰਨਹਾਰਾ, ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ, ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਪੂਰਨ ਥੀਆ ਰਾਮ, ਪੂਰਨ ਥੀਆ ਰਾਮ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ। ਵਾਹਿਗੁਰੂ।